ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਕੋਈ ਡਿਜ਼ਾਈਨ ਨਹੀਂ ਲੈ ਕੇ ਆਏ ਜੀ ਤੇ ਆਪਾਂ ਦੱਸਾਂਗੇ ਜੀ ਜਾਕਟ ਦਾ ਮੋਢਾ ਵਿੱਚੋਂ ਕਿਵੇਂ ਬਣਾਇਆ ਜਾਂਦਾ ਹੈ, ਜੈਂਟਸ ਸਵੈਟਰ ਬਣਾਉਣੀ ਹੈ ਉਹਦਾ ਮੋਢਾ ਕਿਵੇਂ ਬਣਦਾ ਹੈ, ਬੱਚਿਆਂ ਦਾ ਕੋਈ ਕਾਰਡੀਗਨ ਬਣਾਉਣਾ ਹੈ। ਆਪਾਂ ਇੰਨਾ ਕੁ ਬਣਾਇਆ ਸੀਗਾ ਜੀ, ਇਸੇ ਤੇ ਦੱਸਾਂਗੇ। ਇਹ ਆਪਣਾ ਸੱਜੇ ਪਾਸੇ ਦਾ ਮੋਢਾ ਬਣਾ ਕੇ ਦੱਸਾਂਗੇ, ਰਾਈਟ ਸਾਈਡ, ਤੇ ਲੈਫਟ ਸਾਈਡ ਆਪਾਂ ਫੇਰ ਦੱਸਾਂਗੇ, ਖੱਬਾ ਪਾਸਾ। ਇਹ ਆਪਾਂ ਇੰਨਾ ਕੁ ਤੁਹਾਨੂੰ ਦੱਸ ਰਹੇ ਹਾਂ ਜੀ ਅੱਜ ਬਣਾ ਕੇ ਵੀ ਕੁੰਡੇ ਆਪਾਂ ਕਿਵੇਂ ਵਧਾਉਣੇ ਆ ਤੇ ਵਿੱਚੋਂ ਕਿਵੇਂ ਘਟਾਉਣੇ ਨੇ। ਦੇਖੋ ਇਸ ਤਰ੍ਹਾਂ। ਲਓ ਜੀ, ਮੋਢੇ ਦੇ ਆਪਾਂ ਆਪਦੇ ਹਿਸਾਬ ਨਾਲ ਹੀ ਕੁੰਡੇ ਵਧਾ ਸਕਦੇ ਹਾਂ ਜੀ, ਜਿੰਨਾ ਮੋਢਾ ਰੱਖਣਾ ਹੁੰਦਾ। ਇੱਥੇ ਆਪਾਂ ਵਧਾਵਾਂਗੇ ਜੀ ਨੌ ਕੁੰਡੇ, ਇੱਕ, ਦੋ ਹੋ ਗਏ ਤੇ ਆਹ ਆਪਣੇ ਤੀਜਾ ਕੁੰਡਾ ਹੋ ਗਿਆ ਜੀ। ਇਸ ਤਰ੍ਹਾਂ ਵਧਾਉਣੇ ਆਪਾਂ। ਆਹ ਆਪਣਾ ਚੌਥਾ ਕੁੰਡਾ ਹੋ ਗਿਆ ਜੀ। ਆਹ ਆਪਾਂ ਪੰਜਵਾਂ ਕੁੰਡਾ ਲੈ ਲਿਆ ਜੀ। ਆਹ ਆਪਣਾ ਆ ਗਿਆ ਜੀ ਛੇਵਾਂ ਕੁੰਡਾ। ਲਓ ਜੀ, ਤੇ ਆਹ ਆਪਾਂ ਲੈ ਲਿਆ ਜੀ ਸੱਤਵਾਂ ਕੁੰਡਾ। ਆ ਗਿਆ ਜੀ ਅੱਠਵਾਂ। ਤੁਹਾਡੀ ਆਪਣੀ ਮਰਜ਼ੀ ਹੈ ਵੀ ਅੱਠ ਕੁੰਡੇ ਵੀ ਲੈ ਸਕਦੇ ਹੋ ਜੀ, ਨੌ ਵੀ ਲੈ ਸਕਦੇ ਹੋ, ਦਸ ਵੀ ਲੈ ਸਕਦੇ ਹੋ। ਆਹ ਆਪਣਾ ਹੋ ਗਿਆ ਜੀ ਨੌਵਾਂ ਕੁੰਡਾ। ਲਓ ਜੀ, ਤੇ ਹੁਣ ਆਪਾਂ ਇਹਨੂੰ ਉਲਟਾ ਉਲਟਾ ਬਣਾ ਕੇ ਕੰਪਲੀਟ ਕਰ ਸਕਦੇ ਹੋ। ਜੇ ਤੁਸੀਂ ਕੋਈ ਡਿਜ਼ਾਈਨ ਵਾਲਾ ਮੋਢਾ ਬਣਾਉਣਾ ਉਹ ਵੀ ਬਣ ਜਾਂਦਾ ਜੀ, ਕਿਸੇ ਵੀ ਤਰ੍ਹਾਂ ਦਾ ਬਣਾ ਸਕਦੇ ਹੋ, ਬਣ ਕੇ ਬਹੁਤ ਸੋਹਣਾ ਲੱਗਦਾ। ਲਓ ਜੀ, ਇਹ ਆਪਣੀ ਰਾਈਟ ਸਾਈਡ ਹੈ ਜੀ, ਸੱਜਾ ਪਾਸਾ, ਇਸ ਤਰ੍ਹਾਂ। ਆਹ ਆਪਾਂ ਚਾਰ ਅੱਠ ਕੁੰਡੇ ਬੁਣ ਲਏ ਜੀ। ਆਹ ਕੁੰਡੇ ਨੂੰ ਆਪਾਂ ਬਦਲ ਕੇ ਚੜਾਵਾਂਗੇ ਜੀ, ਧਾਗਾ ਕਰਾਂਗੇ ਬੈਕ ਸਾਈਡ ਤੇ ਆਹ ਆਪਾਂ ਤਿੰਨਾਂ ਦਾ ਇੱਕ ਬਣਾਵਾਂਗੇ ਜੀ। ਲਓ ਜੀ, ਤੇ ਹੁਣ ਆ ਗਏ ਜੀ ਆਪਾਂ ਉਲਟੇ ਪਾਸੇ।
ਲਓ ਜੀ, ਜੇ ਬੱਚਿਆਂ ਦਾ ਮੋਢਾ ਬਣਾਉਣਾ ਤਾਂ ਆਪਾਂ ਛੇ ਘਟਾਵਾਂਗੇ ਜੀ ਵਿਚਾਲੇ, ਤੇ ਜੇ ਵੱਡਿਆਂ ਦਾ ਬਣਾਉਣਾ ਜਾਕਟ ਦਾ, ਕੋਈ jacket, ladies jacket, gents sweater, ਤੇ ਉਹਦੇ ਆਪਾਂ ਅੱਠ ਵੀ ਘਟਾ ਸਕਦੇ ਹਾਂ, ਨੌ ਵੀ ਘਟਾ ਸਕਦੇ ਹਾਂ। ਜਿੰਨੀ ਆਪਾਂ ਕਟਾਈ ਕਰਨੀ ਹੈ ਉਹਦੇ ਹਿਸਾਬ ਨਾਲ ਆਪਾਂ ਘਟਾ ਸਕਦੇ ਹਾਂ ਜੀ। ਲਓ ਜੀ, ਧਾਗਾ ਕਰਾਂਗੇ ਜੀ ਬੈਕ ਸਾਈਡ। ਪਹਿਲਾਂ ਆਪਾਂ ਦੋ ਕੁੰਡੇ ਘਟਾਏ ਸੀਗੇ ਜੀ, ਹੁਣ ਆਪਾਂ ਘਟਾਵਾਂਗੇ ਜੀ ਇੱਕ। ਲਓ ਜੀ, ਇਸ ਤਰ੍ਹਾਂ ਆਹ ਕੁੰਡਾ ਆਪਾਂ ਜਿਹੜੇ ਤੇ ਕੁੰਡੇ ਘਟਾਏ ਹੈ ਜੀ ਉਹਨੂੰ ਲਾਹਾਂਗੇ ਤੇ ਦੂਜੇ ਅੱਠ ਆਪਾਂ ਬੁਣਾਂਗੇ ਉਲਟੇ ਉਲਟੇ। ਲਓ ਜੀ, ਹੁਣ ਆ ਗਏ ਆਪਾਂ ਸਿੱਧੇ ਪਾਸੇ ਜੀ, ਉਲਟੇ ਬੁਣਾਂਗੇ ਜੀ, ਆਪਾਂ ਅੱਠ ਕੁੰਡੇ ਬੁਣਾਂਗੇ ਜੀ ਉਲਟੇ। ਧਾਗਾ ਬੈਕ ਸਾਈਡ ਕਰਾਂਗੇ ਜੀ, ਕੁੰਡਾ ਆਹ ਬਦਲਾਂਗੇ ਜੀ। ਆਹ ਦੇਖੋ ਕੁੰਡੇ ਦਾ ਮੂੰਹ ਬਦਲਿਆ ਜਾਂਦਾ। ਪਹਿਲਾਂ ਆਪਾਂ ਦੋ ਕੁੰਡੇ ਘਟਾਏ ਸੀਗੇ ਜੀ, ਫਿਰ ਇੱਕ ਘਟਾਇਆ ਸੀ, ਹੁਣ ਫੇਰ ਆਪਾਂ ਦੋ ਕੁੰਡੇ ਘਟਾਵਾਂਗੇ ਜੀ। ਦੇਖੋ ਆਪਣੇ ਕੁੰਡੇ ਘਟ ਗਏ ਜੀ ਪੰਜ। ਲਓ ਜੀ, ਹੁਣ ਆ ਗਏ ਜੀ ਆਪਾਂ ਸਿੱਧੇ ਪਾਸੇ। ਪਹਿਲਾ ਕੁੰਡਾ ਆਪਾਂ ਸਿੱਧਾ ਬੁਣ ਲਿਆ ਜੀ, ਸੱਤ ਕੁੰਡੇ ਬੁਣਾਂਗੇ ਜੀ ਆਪਾਂ ਉਲਟੇ। ਲਓ ਜੀ, ਧਾਗਾ ਬੈਕ ਸਾਈਡ ਕਰਾਂਗੇ ਜੀ, ਕੁੰਡੇ ਦਾ ਆਪਾਂ ਮੂੰਹ ਬਦਲਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਘਟਾਵਾਂਗੇ ਜੀ ਇੱਕ ਕੁੰਡਾ। ਲਓ ਜੀ, ਹੁਣ ਆ ਗਏ ਜੀ ਆਪਾਂ ਉਲਟੀ ਸਿਲਾਈ ਤੇ, ਆਹ ਕੁੰਡਾ ਆਪਾਂ ਲਾਹਾਂਗੇ ਜੀ।
ਲਓ ਜੀ, ਪਹਿਲਾ ਕੁੰਡਾ ਬਣਾ ਲਿਆ ਜੀ ਆਪਾਂ ਸਿੱਧਾ। ਸੱਤ ਕੁੰਡੇ ਬਣਾਵਾਂਗੇ ਜੀ ਆਪਾਂ ਉਲਟੇ। ਧਾਗਾ ਕਰਾਂਗੇ ਜੀ ਬੈਕ ਸਾਈਡ। ਆਪਣੇ ਘਟ ਗਏ ਜੀ ਛੇ ਕੁੰਡੇ ਘਟ ਗਏ ਜੀ, ਆਪਾਂ ਬਣਾਏ ਹੈ ਨੌ, ਨੌਵਾਂ ਤਾਂ ਆਪਣਾ ਇਹੀ ਕੁੰਡਾ ਹੈਗਾ। ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਵੱਧ ਘੱਟ ਵੀ ਘਟਾ ਸਕਦੇ ਹੋ, ਸੱਤ ਵੀ ਘਟਾ ਸਕਦੇ, ਜਿੰਨੀ ਕਾਟ ਪਾਉਣੀ ਹੈ, ਕਾਟ ਵਧੀਆ ਲੱਗਦੀ ਹੈ ਉਨੀ ਤੁਸੀਂ ਕੁੰਡੇ ਘਟਾ ਸਕਦੇ ਹੋ। ਦਸ ਵੀ ਘਟਾ ਸਕਦੇ ਹੋ, ਅੱਠ ਵੀ ਘਟਾ ਸਕਦੇ ਹੋ, ਨੌ ਵੀ ਘਟਾ ਸਕਦੇ ਹੋ, ਅਤੇ ਬਹੁਤ ਸੋਹਣੀ ਲੱਗਦੀ ਹੈ ਜੀ ਇਸ ਤਰ੍ਹਾਂ। ਹੁਣ ਆਪਾਂ ਘਟਾਵਾਂਗੇ ਜੀ ਦੋ ਅਤੇ ਆਪਣੇ ਅੱਠ ਕੁੰਡੇ ਘਟ ਜਾਣਗੇ ਜੀ। ਆ ਦੇਖੋ ਇਸ ਤਰ੍ਹਾਂ। ਲਓ ਜੀ, ਲਓ ਜੀ, ਸੱਤ ਕੁੰਡੇ ਬਣਾਵਾਂਗੇ ਜੀ ਆਪਾਂ ਉਲਟੇ। ਲਓ ਜੀ, ਜਿਵੇਂ ਇੱਥੇ ਜੀ ਆਪਣੇ ਬਿਰਲ ਜੀ ਹੈ, ਆਪਾਂ ਦੋ ਕੁੰਡਿਆਂ ਦਾ ਇੱਕ ਕਰ ਦਿਆਂਗੇ ਇੱਥੇ। ਆ ਦੇਖੋ ਜੀ, ਹੁਣ ਇਹ ਆਪਾਂ ਸਾਰੀ ਸਿਲਾਈ ਤੁਹਾਨੂੰ ਸਿੱਧੀ ਬਣਾ ਕੇ ਦਿਖਾਵਾਂਗੇ ਜੀ ਇਸ ਤਰ੍ਹਾਂ। ਲਓ ਜੀ, ਕਾਟ ਆਪਣੀ ਪੈ ਗਈ ਹੈ, ਕੁੰਡੇ ਘਟ ਗਏ ਜੀ। ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ ਇਹ। ਵਿੱਚੋਂ ਮੋਢਾ ਲੈਂਦੇ ਆਪਾਂ ਬਣਾਉਣੇ ਆ ਜਿਹੜਾ, ਬਹੁਤ ਸੋਹਣਾ ਬਣਦਾ ਜੀ। ਡਿਜ਼ਾਈਨ ਵਾਲਾ ਵੀ ਬਣ ਜਾਂਦਾ ਜੀ, ਜੇ ਡਿਜ਼ਾਈਨ ਬਣਾਉਣਾ ਹੋਵੇ ਮੋਢੇ 'ਤੇ ਕਿਸੇ ਵੀ ਪ੍ਰਕਾਰ ਦਾ। ਲਓ ਜੀ, ਆਪਾਂ ਪਾ ਕੇ ਦਿਖਾਉਂਦੇ ਹਾਂ ਤੁਹਾਨੂੰ ਸਿਲਾਈਆਂ ਦੋ ਕੁ। ਹੁਣ ਆ ਗਏ ਜੀ ਆਪਾਂ ਉਲਟੇ ਪਾਸੇ, ਇਸ ਤਰ੍ਹਾਂ ਕਾਟ ਪੈ ਜਾਂਦੀ ਹੈ ਜੀ। ਆ ਦੇਖੋ, ਲਓ ਜੀ, ਬੱਚਿਆਂ ਦੇ ਛੇ ਕੁੰਡੇ ਘਟਦੇ ਆ ਜੀ। ਮੋਢਾ ਭਾਵੇਂ ਤੁਸੀਂ ਸੱਤ ਕੁੰਡਿਆਂ ਦਾ ਬਣਾ ਲਓ, ਭਾਵੇਂ ਅੱਠ ਦਾ।
ਲਓ ਜੀ, ਹੁਣ ਆ ਗਏ ਆਪਾਂ ਸਿੱਧੇ ਪਾਸੇ, ਇੱਕ ਸਿਲਾਈ ਹੋਰ ਪਾਉਣੀ ਹੈ ਜੀ ਆਪਾਂ। ਪਹਿਲਾ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ। ਸੱਤ ਕੁੰਡੇ ਉਲਟੇ। ਹੁਣ ਆਪਾਂ ਸਿੱਧਾ ਪੋਰਸ਼ਨ ਬਣਾਵਾਂਗੇ ਜੀ। ਜਾਕਟ 'ਚ ਤਾਂ ਆਪਣੀ ਡਿਜ਼ਾਈਨ ਹੁੰਦਾ ਕੋਈ, ਆਪਾਂ ਜੈਂਟਸ ਸਵੈਟਰ ਬਣਾਉਣੀ, ਆਪਦਾ ਡਿਜ਼ਾਈਨ ਸ਼ੁਰੂ ਕਰ ਸਕਦੇ ਹੋ ਜਿੱਕਰੀ। ਤੇ ਇਹਦਾ ਆਪਾਂ ਤੁਹਾਨੂੰ ਬਣਾ ਕੇ ਦਿਖਾਇਆ ਜੀ ਮੋਢੇ ਦੀ ਕਾਟ ਕਿਵੇਂ ਕੁੰਡੇ ਵਿੱਚੋਂ ਲੈ ਕੇ ਮੋਢਾ ਬਣਦਾ, ਕਿਵੇਂ ਕੁੰਡੇ ਘਟਦੇ ਹੈ, ਤੇ ਬਹੁਤ ਸੋਹਣਾ ਲੱਗਦਾ ਜੀ ਇਹ ਬਣ ਕੇ। ਲਓ ਜੀ, ਆਹ ਦੇਖੋ ਜੀ, ਇਸ ਤਰ੍ਹਾਂ ਇਹ ਕਾਟ ਪੈ ਕੇ ਐਂ ਸਿੱਧਾ ਆਪਣਾ ਕੋਈ ਵੀ ਕਾਰਡੀਗਨ ਆਪਾਂ ਬਸ ਐਂ ਸਿੱਧਾ ਜਾਂਦਾ ਜੀ, ਫਿਰ ਇੰਨੀ ਕਾਟ ਪੈ ਜਾਂਦੀ ਹੈ ਜੀ ਆਪਣੀ ਅੱਠ ਕੁੰਡਿਆਂ ਦੀ। ਬਹੁਤ ਸੋਹਣਾ ਬਣਿਆ ਜੀ। ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਕਮੈਂਟ ਜ਼ਰੂਰ ਕਰ ਦਿਓ ਜੀ। ਆਹ ਦੇਖੋ ਜੀ, ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।